ਬੋਲਣ ਤੋਂ।
ਤੇ ਜੇ ਲਾਈਕ ਜਦ ਤੁਹਾਨੂੰ ਦੇਖਦੇ ਨੇ ਨਾ ਲੋਕ ਜਿੰਨੇ ਵੀ ਨੇ ਅੱਜ ਕੱਲ੍ਹ ਦੇ, ਜਿੰਨਾ ਯੂਥ ਵੀ ਦੇਖਦਾ, ਉਹ ਨਾ ਇੱਕ ਸੁਪਨਿਆਂ ਦੇ ਕਹਿੰਦੇ ਜਦ ਸੁਪਨੇ ਉਡਾਰੀ ਭਰਦੇ ਨੇ, ਉਹਦਾ ਇੱਕ ਲਾਈਵ ਐਗਜ਼ਾਮਪਲ ਹੋ ਤੁਸੀਂ, ਹੈ ਨਾ, ਕਿ ਇੱਕ ਬਾਈਕਰ ਮੁੰਡਾ ਟੀਵੀ ਤੇ ਆ ਗਿਆ, ਫਿਰ ਉਹਨੇ ਫਿਲਮਾਂ ਸ਼ੁਰੂ ਕਰਤੀਆਂ, ਲੋਕਾਂ ਨੂੰ ਲੱਗਦਾ ਸੀ ਯਾਰ ਕੀ ਹੀ ਕਰੂਗਾ, ਲੇਕਿਨ ਅੱਜ ਤੁਸੀਂ ਫਿਲਮ ਰਾਈਡ ਕਰਦੇ ਹੋ।
ਜੀ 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 ਹਾਂਜੀ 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 ਹਾਂਜੀ
ਦੀਪ, ਮੇਰਾ ਕਹਿਣ ਦਾ ਉਹ ਹੈਗਾ ਭਾਵ ਕਿ ਅੱਜ ਦੀ ਡੇਟ ਦੇ ਵਿੱਚ ਬਹੁਤ ਵੱਡੇ ਵੱਡੇ ਕਲਾਕਾਰ ਨੇ ਜਿਹੜੇ ਫਿਲਮ ਰਾਈਡ ਨਹੀਂ ਕਰ ਪਾਉਂਦੇ ਆਪਣੇ ਸ਼ੋਲਡਰਸ ਦੇ ਉੱਤੇ, ਹੈ ਨਾ?
ਜੀ ਜੀ ਜੀ
ਤਾਂ ਜਦ ਇਹ ਕਰ ਪਾਉਂਦੇ ਹੋ ਤਦ ਪਿੱਛੇ ਮੁੜ ਕੇ ਕਿਹੜੀ ਇੱਕ ਚੀਜ਼ ਲੱਗਦੀ ਹੈ ਜਿਹਨੇ ਤੁਹਾਨੂੰ ਇੱਥੇ ਤੱਕ ਪਹੁੰਚਾਇਆ?
ਯਾਰ ਮੈਂ ਇੱਥੇ ਤੱਕ ਪਹੁੰਚ ਕੇ ਇੱਕ ਚੀਜ਼ ਸਿੱਖੀ, ਉਹ ਦੱਸਦਾ।
ਪਲੀਜ਼ ਦੱਸੋ।
ਮੈਨੂੰ ਇਹ ਲੱਗਦਾ ਕਿ ਤੁਸੀਂ ਇੱਥੇ ਸਿਰਫ ਤੇ ਸਿਰਫ ਅਰਦਾਸ ਕਰਕੇ ਪਹੁੰਚਦੇ ਹੋ। ਤੁਹਾਡੇ ਲਈ ਜਿੰਨੇ ਜ਼ਿਆਦਾ ਲੋਕ ਦੁਆ ਕਰਨ, ਅਰਦਾਸ ਕਰਨ, ਤੁਸੀਂ ਓਨੀ ਆਪਣੇ ਆਪ 'ਤੇ ਬਲੈਸਿੰਗ ਮੰਨੋ। ਉਹ ਤਾਂ ਹੋਊਗੀ ਜਦੋਂ ਤੁਸੀਂ ਚੰਗੇ ਕੰਮ ਕਰਦੇ ਹੋ। ਮੇਕ ਸ਼ੋਰ ਕਿ ਤੁਸੀਂ ਇੱਕ ਦਿਨ 'ਚ ਇੱਕ ਬੰਦੇ ਦੀ ਮਦਦ ਤਾਂ ਜ਼ਰੂਰ ਹੀ ਕਰੋ। ਜੇ ਤੁਸੀਂ ਇਹ ਕੰਮ ਕਰਦੇ ਨਾ ਵੀਰੇ, ਤੁਹਾਨੂੰ ਵੀਰੇ ਪਤਾ ਹੀ ਨਹੀਂ, ਜੇ ਕੋਈ ਬੰਦਾ ਤੁਹਾਨੂੰ ਨਿੱਕੀ ਜਿਹੀ ਗੱਲ ਕਹਿ ਜਾਂਦਾ ਨਾ ਕਿ ਯਾਰ ਖੁਸ਼ ਰਹਿ ਜਾਂ ਜਿਉਂਦਾ ਰਹਿ, ਮੈਂ ਅੱਗੇ ਵੀ ਇੱਕ ਗੱਲ ਦੱਸੀ ਇੱਦਾਂ ਹੀ, ਤਾਂ ਯਾਰ ਇਹ ਬਹੁਤ ਵੱਡੀ ਗੱਲ ਆ। ਇਹਨੂੰ ਜਿਹੜੀ ਗੱਲ 'ਤੇ ਸਭ ਤੋਂ ਜ਼ਿਆਦਾ ਫੋਕਸ ਕਰਨਾ ਚਾਹੀਦਾ, ਉਹਨੂੰ ਹੀ ਆਪਾਂ ਸਭ ਤੋਂ ਜ਼ਿਆਦਾ ਲਾਈਟ ਲੈਂਦੇ ਹਾਂ, ਜਿਹਨੂੰ ਬਲੈਸਿੰਗਸ ਕਹਿੰਦੇ ਆ।
ਜਿਹਨੂੰ ਆਪਾਂ ਬਲੈਸਿੰਗਸ ਕਹਿੰਦੇ ਆ।
ਕੋਈ ਬੰਦਾ ਕਹਿੰਦਾ ਨਾ, ਜਦੋਂ ਆਪਾਂ ਕਿਸੇ ਬਜ਼ੁਰਗ ਦੇ ਪੈਰੀਂ ਹੱਥ ਲਾਈਦਾ ਤੇ ਉਹ ਕਹਿੰਦਾ ਪੁੱਤ ਜਿੰਦਾ ਰਹਿ, ਤੇ ਅਸੀਂ ਉਹ ਗੱਲ ਨੂੰ ਵੀ ਨਹੀਂ ਸੁਣਦੇ, ਅਸੀਂ ਅੱਗੇ ਨੂੰ ਤੁਰ ਪੈਂਦੇ ਹਾਂ ਕਿ ਇਹ ਤਾਂ ਅਸੀਂ ਰੋਜ਼ ਸੁਣਦੇ ਹਾਂ। ਨਹੀਂ, ਉਹ ਬੰਦਾ ਉਦੋਂ ਹੀ ਦਿਲੋਂ ਕਹੂਗਾ ਜਿੰਦਾ ਰਹਿ ਜਦੋਂ ਉਹਨੇ ਉਹਦੇ ਦਿਲੋਂ ਗੱਲ ਨਿਕਲੀ ਹੋਊ ਤੇ ਪੂਰੀ ਹੋਊਗੀ, ਤੇ ਉਹਦੀ ਉਹ ਬਲੈਸਿੰਗ ਹੋਊਗੀ ਜਦੋਂ ਤੁਹਾਡਾ ਕੋਈ ਬਹੁਤ ਮਾੜਾ ਜਾਂ ਕੋਈ ਮਾੜੀ ਘਟਨਾ ਵੱਡੀ ਘਟਨਾ ਛੋਟੀ ਘਟਨਾ 'ਚ ਬਦਲ ਜਾਂਦੀ ਹੈ, ਜਿਹਨੂੰ ਆਪਾਂ ਸਭ ਤੋਂ ਜ਼ਿਆਦਾ ਇਗਨੋਰ ਕਰਦੇ ਹਾਂ।
ਹੂੰ ਹੂੰ ਹੂੰ
ਸੋ ਤੁਸੀਂ ਮੇਕ ਸ਼ੋਰ ਕਰੋ ਇੱਕ ਦਿਨ 'ਚ ਇੱਕ ਬੰਦੇ ਦੀ ਮਦਦ ਕਰੋ।
ਹੂੰ
ਤੁਸੀਂ ਜੋ ਵੀ ਸੁਪਨਾ ਦੇਖਿਆ, ਪਰਮਾਤਮਾ ਕਹੂਗਾ ਤੁਸੀਂ ਚਾਹੁੰਦੇ ਕੀ ਆ ਦੱਸੋ, ਮੈਂ ਦਿੰਦਾ।
ਹੂੰ ਹੂੰ
ਜਦੋਂ ਤੁਸੀਂ ਨੁਕਸ ਕੱਢਣ ਲੱਗ ਜਾਂਦੇ, ਕੰਮ ਤੇ ਪ੍ਰਤੀ ਇਮਾਨਦਾਰ ਨਹੀਂ, ਜ਼ਿਆਦਾ ਬੋਲਣ 'ਤੇ ਵਿਸ਼ਵਾਸ ਕਰਨ ਲੱਗ ਜਾਂਦੇ ਆ, ਫਿਰ ਆਪਾਂ ਲੱਭਦੇ ਹਾਂ ਕਿ ਯਾਰ ਫਲਾਨੇ ਬੰਦੇ ਨੇ ਐਂ ਕਰਤਾ, ਢਿੰਗੜੇ ਨੇ ਇੱਦਾਂ ਕਰਤਾ, ਕੰਮ ਆਪ ਕੀਤਾ ਨਹੀਂ ਚੱਜ ਨਾਲ ਤੇ ਨੁਕਸਾਨ ਦੂਜਿਆਂ ਦਾ ਦੂਜਾ
ਹੂੰ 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 ये लेवल सबके निकलेंगे, निकलेंगे उसके जो खड़ा रहेगा।
ਖੜਾ ਰਿਹਾ। ਔਰ ਇੱਕ ਚੀਜ਼ ਆ ਤੇ
एग्जैक्टली, ये गल तो यही है। You have to stand for yourself and keep doing good.
ਦੁਨੀਆ 'ਚ ਹੀ ਆ ਨਾ, ਜਦੋਂ ਵੀਰੇ ਗੁਰੂ ਗ੍ਰੰਥ ਸਾਹਿਬ 'ਚ ਸਾਡੇ ਗੁਰੂ ਲਿਖ ਗਏ ਯਾਰ, ਫਿਰ ਤੁਸੀਂ ਕੀ ਕਰਨਾ ਕਿਸੇ ਤੋਂ?
ਬਿਲਕੁਲ ਬਿਲਕੁਲ ਬਿਲਕੁਲ। ਹੂੰ ਹੂੰ
ਤੁਹਾਨੂੰ 10,000 ਬੰਦਾ ਨਿੰਦੀ ਜਾਂਦਾ, ਤੁਹਾਨੂੰ 20,000 ਨਿੰਦੀ ਜਾਂਦਾ, ਤੁਸੀਂ ਸੱਚੇ ਤੇ ਸਹੀ ਹੋਣੇ ਚਾਹੀਦੇ, ਫਿਰ ਕੋਈ ਪ੍ਰੋਬਲਮ ਨਹੀਂ ਕਿਸੇ ਤੋਂ, ਨਾ ਕਿਸੇ ਨੂੰ ਕੋਈ ਦਿੱਕਤ ਹੁੰਦੀ ਉਹਦੇ 'ਚ, ਹੈ ਨਾ।
ਹੂੰ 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 ਬਿਲਕੁਲ ਬਿਲਕੁਲ। ਐਗਜ਼ੈਕਟਲੀ। ਹੂੰ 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 ਹੂੰ
ਅਤੇ ਜਿਹੜੀ ਇੱਕ ਚੀਜ਼ ਆ ਉਹ ਮੈਨੂੰ ਇੱਦਾਂ ਲੱਗਦਾ ਕਿ ਪਰਮਾਤਮਾ ਨੇ ਜਿਹੜੀ ਤੁਹਾਡਾ ਸਵਾਲ ਸੀ ਕਿ ਕਿਹੜੀ ਇੱਕ ਚੀਜ਼ ਆ ਜਿਹੜੀ ਤੁਹਾਨੂੰ ਲੱਗਦੀ ਕਿ ਇੱਥੇ ਤੱਕ ਚਲਾ ਕੇ ਡਰਾਈਵ ਕਰਕੇ ਲੈ ਕੇ ਆਏ, ਉਹ ਇੱਕ ਹੀ ਚੀਜ਼ ਆ।
ਹੂੰ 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 ਹੂੰ
ਮੈਨੂੰ ਇੱਦਾਂ ਲੱਗਦਾ, ਮੈਂ ਕਹਿੰਦਾ ਵੀ ਆ ਕਿ ਯਾਰ ਆਉਣ ਵਾਲਾ ਟਾਈਮ ਮੇਰਾ ਬਹੁਤ ਵਧੀਆ ਅਤੇ ਵੱਡਾ ਹੋਣਾ।
ਹੂੰ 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 ਹੂੰ
ਉਹ ਮੈਂ ਤਾਂ ਕਹਿੰਦਾ ਕਿਉਂਕਿ ਮੈਨੂੰ ਪਰਮਾਤਮਾ ਨੇ ਇੰਨੀਆਂ ਮੁਸ਼ਕਿਲਾਂ 'ਚੋਂ ਕੱਢਿਆ, ਮੈਨੂੰ ਇੰਨਾ ਮਜ਼ਬੂਤ ਬਣਾ ਤਾ, ਮੈਨੂੰ ਐਂ ਲੱਗਦਾ ਕਿ ਹੁਣ ਓਨੀਆਂ ਮੁਸ਼ਕਿਲਾਂ ਨਹੀਂ ਕਦੀ ਪਾਊਗਾ ਉਹ।
ਹੂੰ ਹੂੰ ਵਾਓ, ਬਿਲਕੁਲ ਬਿਲਕੁਲ ਬਿਲਕੁਲ।
ਤਾਂ ਮੈਂ ਕਹਿੰਦਾ ਹੁਣ ਜਦੋਂ ਤੁਸੀਂ ਇੰਨਾ ਕੁਝ ਦੇਖ ਲਿਆ, ਹੁਣ ਉਸ ਤੋਂ ਮਾੜਾ ਪਰਮਾਤਮਾ ਨੇ ਦਿਖਾਉਣਾ ਨਹੀਂ ਆ, ਤਾਂ ਮੈਨੂੰ ਲੱਗਦਾ ਹੁਣ ਅੱਗੇ ਵਧੀਆ ਹੋਣਾ। ਤੇ ਵੀਰੇ ਮੈਂ ਸੱਚੀ ਬਹੁਤ ਮਿਹਨਤ ਕਰੀ ਯਾਰ, ਮੈਂ 2010 ਚ ਲੱਗਿਆ, 2019 ਚ ਜਾ ਕੇ ਪਹਿਲੀ ਫਿਲਮ ਬਣੀ ਆ। 9 ਸਾਲ, ਮੈਨੂੰ ਨਹੀਂ ਲੱਗਦਾ ਕਿਸੇ ਦੇ 9 ਸਾਲ ਲੱਗੇ ਹੋਣੇ ਪਹਿਲੀ ਫਿਲਮ ਬਣਾਉਣ ਲਈ। ਤੇ ਮੈਂ ਕੱਲੀ ਕੱਲੀ ਚੀਜ਼, ਮੇਰੇ ਸ਼ੂਟਰ ਫਿਲਮ 'ਚ ਫਰੇਮ 'ਚ ਕੀ ਪਿਆ, ਉਹ ਵੀ ਕੱਲੀ ਕੱਲੀ ਚੀਜ਼ ਮੈਂ ਹੱਥ ਨਾਲ ਲਾਈ ਹੈ ਕਿ ਯਾਰ ਇੱਥੇ ਗਲਾਸ ਰੱਖ ਦੋ, ਇੱਥੇ ਕਰ ਦੋ, ਉਹ ਵੀ ਹੱਥ ਨਾਲ ਲਾਈ ਹੈ।
ਕੀ ਬਾਤ ਹੈ।
ਤੇ ਜਦੋਂ ਤੁਸੀਂ ਇੰਨੀ ਡਿਟੇਲ 'ਚ ਕੰਮ ਕੀਤਾ ਆ, ਫਿਰ ਮੈਨੂੰ ਐਂ ਲੱਗਦਾ ਕਿ ਪਰਮਾਤਮਾ ਨੇ ਯਾਰ ਮੇਰਾ ਮਾੜਾ ਹੋਰ ਕੀ ਕਰਨਾ, ਉਹ ਤਾਂ ਮੇਰਾ ਚੰਗਾ ਹੀ ਕੀਤਾ, ਮੈਨੂੰ ਸਟਰੋਂਗ ਬਣਾਇਆ, ਹੁਣ ਅੱਗੇ ਚੜ੍ਹਦੀ ਕਲਾ ਹੀ ਰਹਿਣੀ ਹੈ।